ਐਵੇਂ ਥੋੜਾ ਕਿਹਾ ਜਾਂਦਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਨ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਜਨ ਪਹਿਲੋਂ ਸਾਨੂੰ ਬਣਨਾ ਪਵੇਗਾ, ਸਾਨੂੰ ਕਹਿਣਾ ਪਵੇਗਾ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕੋਲ ਖਲੋ ਕੇ ਅਰਦਾਸ ਕੀਤੀ, ਮਹਾਰਾਜ ਕਿਤੇ ਕਿਰਪਾ ਕਰ ਭੇਜ ਪੰਜ ਪਿਆਰੇ। ਸ਼ਾਮਾਂ ਨੂੰ ਕੀਤਾ ਸੋਦਰ, ਉਹਦੇ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਿਆ। ਸੰਤ ਉਜਾਗਰ ਸਿੰਘ ਗਿਆ ਸੌਂ। ਅੱਧੀ ਰਾਤੋਂ ਬਾਅਦ ਗੁਰੂ ਘਰ ਦਾ ਦਰਵਾਜ਼ਾ ਪੂਰੀ ਜ਼ੋਰ ਨਾਲ ਖੜਕਿਆ ਤੇ ਸੰਤ ਉਜਾਗਰ ਸਿੰਘ ਦੇ ਲਾਗੇ ਇੱਕ ਸੇਵਾਦਾਰ ਸੁੱਤਾ, ਉਹਦਾ ਨਾਂ ਹੈ ਭਾਈ ਪੂਰਨ ਸਿੰਘ। ਸੰਤ ਉਜਾਗਰ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਪੂਰਨ ਸਿਆਂ, ਗੁਰੂ ਘਰ ਦਾ ਦਰਵਾਜ਼ਾ ਖੜਕਦਾ ਹੈ, ਜਾ ਜਾ ਕੇ ਵੇਖ ਕੌਣ ਹੈ। ਭਾਈ ਪੂਰਨ ਸਿੰਘ ਨੇ ਆਣ ਕੇ ਖੋਲਿਆ ਦਰਵਾਜ਼ਾ, ਕੁਝ ਘੋੜੇ, ਘੋੜਿਆਂ ਤੇ ਬੈਠੇ ਬੰਦੇ, ਇੱਕ ਬੰਦੇ ਦੇ ਮੋਢੇ ਤੇ ਦੁਨਾਲੀ ਰਫਲ। ਉਹ ਭਾਈ ਪੂਰਨ ਸਿੰਘ ਵਾਪਸ ਆਇਆ, ਉਹਨੇ ਆਖਿਆ, ਬਾਬਾ ਕੁਝ ਕੁ ਬੰਦੇ ਘੋੜਿਆਂ ਤੇ ਬੈਠੇ ਨੇ, ਖੈਰ ਹੱਥੇ ਨਹੀਂ ਲੱਗਦੇ। ਭਾਈ ਪੂਰਨ ਸਿੰਘ ਨੇ ਆਖਿਆ, ਅੰਦਰ ਲਿਆ। ਉੱਠਿਆ ਸੰਤ ਉਜਾਗਰ ਸਿੰਘ, ਭਾਈ ਪੂਰਨ ਸਿੰਘ ਉਹਨਾਂ ਬੰਦਿਆਂ ਨੂੰ ਲੈ ਕੇ ਆ ਗਿਆ ਅੱਗੇ। ਤੇ ਇਹ ਜਿਹੜੇ ਬੰਦੇ ਆਏ ਨੇ, ਇਹਨਾਂ ਨੂੰ ਉਦੋਂ ਦੇ ਲੋਕ ਕਹਿੰਦੇ ਨੇ ਬੱਬਰ। ਉਹ ਬੱਬਰ ਘੋੜੇ ਤੋਂ ਉਤਰੇ, ਉਤਰ ਕੇ ਘੋੜੇ ਤੋਂ ਜਲ ਪਾਣੀ ਛਕਿਆ, ਪਾਣੀ ਪੀਤਾ। ਉਹਦੇ ਤੋਂ ਬਾਅਦ ਆਖਿਆ ਸੰਤ ਉਜਾਗਰ ਸਿੰਘ ਨੂੰ, ਕਹਿੰਦੇ ਬਾਬਾ ਜੀ, ਬਾਬੇ ਸੰਤ ਉਜਾਗਰ ਸਿੰਘ ਨੇ ਆਖਿਆ ਦੱਸੋ। ਕਹਿੰਦੇ ਬਾਬਾ ਇੱਕ ਤੱਕੜੀ ਤੇ ਇੱਕ ਵਟਾ ਚਾਹੀਦਾ ਹੈ। ਸੰਤ ਉਜਾਗਰ ਸਿੰਘ ਨੇ ਆਖਿਆ ਉਹ ਕੀ ਕਰਨਾ ਹੈ? ਇੱਕ ਬੰਦੇ ਨੇ ਘੋੜੇ ਤੋਂ ਜਾ ਕੇ ਭੱਜ ਕੇ ਬੋਰੀ ਲਾਹੀ ਕਿਸੇ ਚੀਜ਼ ਦੀ ਭਰੀ, ਉਹਦਾ ਮੂੰਹ ਖੋਲ ਕੇ ਉਹ ਬੋਰੀ ਕੀਤੀ ਧਰਤੀ ਤੇ ਢੇਰੀ, ਉਹ ਬੋਰੀ ਭਰੀ ਸੀ ਚਾਂਦੀ ਦੇ ਨਾਲ। ਸੰਤ ਉਜਾਗਰ ਸਿੰਘ ਨੇ ਆਖਿਆ ਵੀ ਆ ਬੱਬਰੋ ਇੰਨੀ ਚਾਂਦੀ ਕਿੱਥੋਂ ਲਿਆਂਦੀ ਹੈ? ਤੇ ਇਹਨਾਂ ਬੱਬਰਾਂ ਦਾ ਆਗੂ, ਉਹਦਾ ਨਾਂ ਸਰਦਾਰ ਕੁੰਡਾ ਸਿੰਘ ਬੱਬਰ। ਉਹਨੇ ਆਖਿਆ ਬਾਬਾ ਹਰਿਆਣੇ ਦੇ ਵਿੱਚੋਂ ਇੱਕ ਪਿੰਡ ਲੁੱਟਿਆ, ਪਿੰਡ ਦਾ ਨਾਮ ਹੈ ਖਰਲ, ਉਥੋਂ ਦੇ ਲੁੱਟੇ ਪਠਾਨ, ਉਹਨਾਂ ਦੇ ਘਰੋਂ ਲਿਆਂਦੀ ਚਾਂਦੀ, ਇਹ ਚਾਂਦੀ ਅਸੀਂ ਹੁਣ ਆਪਸ ਵਿੱਚ ਵੰਡਣੀ ਹੈ। ਚਾਂਦੀ ਵੰਡੀ ਗਈ। ਉਹਦੇ ਤੋਂ ਬਾਅਦ ਇਹ ਬੱਬਰਾਂ ਦੇ ਆਗੂ ਕੁੰਡਾ ਸਿੰਘ ਨੇ ਪੰਜ ਸੌ ਰੁਪਈਆ ਕੱਢ ਕੇ ਸੰਤ ਉਜਾਗਰ ਸਿੰਘ ਦੇ ਹੱਥ ਤੇ ਰੱਖ ਕੇ ਆਖਿਆ, ਬਾਬਾ ਆਹ ਲੈ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈ। ਸੰਤ ਉਜਾਗਰ ਸਿੰਘ ਨੇ ਉਸੇ ਵੇਲੇ ਮੋੜ ਕੇ ਪੈਸੇ ਉਹਦੇ ਹੱਥ ਤੇ ਰੱਖ ਕੇ ਆਖਿਆ, ਓਏ ਤੇਰੇ ਵਰਗੇ ਬੰਦੇ ਦੇ ਪੈਸਿਆਂ ਦੀ ਦੇਗ ਨਹੀਂ ਇੱਥੇ ਕਰਵਾਈ ਜਾਂਦੀ, ਇੱਥੇ ਤੇ ਬੰਦਾ ਦਿਹਾੜੀ ਕਰਕੇ ਆਵੇ, ਸ਼ਾਮਾਂ ਨੂੰ ਲਿਆਣ ਕੇ ਗੋਲਕ ਵਿੱਚ ਦਸ ਪਾ ਕੇ ਕਵੇ ਗੁਰੂ ਕਲਗੀਧਰ ਮਹਾਰਾਜ ਕਿਰਪਾ ਕਰਿਓ, ਉਹਦੇ ਦਸ ਪ੍ਰਵਾਨ। ਡਾਕੇ ਚੋਰੀਆਂ ਦੇ ਤੇ ਨਸ਼ਿਆਂ ਦੇ ਵੱਟੇ ਹੋਏ ਪੈਸੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਪ੍ਰਵਾਨ ਨਹੀਂ ਚੜ੍ਹਦੇ। ਉਹ ਪੰਜ ਸੌ ਪਾ ਲਿਆ ਜੇਬ ਵਿੱਚ। ਸੰਤ ਉਜਾਗਰ ਸਿੰਘ ਨੇ ਆਖਿਆ ਪ੍ਰਸ਼ਾਦਾ ਛਕੋਗੇ? ਉਹਨਾਂ ਨੇ ਆਖਿਆ ਜੀ ਪ੍ਰਸ਼ਾਦਾ ਛਕਾਂਗੇ। ਲੱਗ ਪਏ ਪ੍ਰਸ਼ਾਦਾ ਛਕਣ ਤੇ ਸੰਤ ਉਜਾਗਰ ਸਿੰਘ ਨੇ ਆਖਿਆ, ਕਹਿਣ ਲੱਗੇ ਕੁੰਡਾ ਸਿਆਂ ਆ ਜਿਹੜੀ ਦੁਨਾਲੀ ਰਫਲ ਮੋਢੇ ਤੇ ਪਾਈ ਕਾਹਦੇ ਵਾਸਤੇ? ਉਹਨੇ ਆਖਿਆ ਬਾਬਾ ਜਿਹੜੇ ਅੰਗਰੇਜ਼ਾਂ ਕੋਲ ਸਾਡੀ ਮੁਖਬਰੀ ਕਰਦੇ, ਸਾਡੀ ਟੌਟੀ ਕਰਦੇ ਨੇ, ਇਹ ਉਹਨਾਂ ਦੀਆਂ ਹਿੱਕਾਂ ਪਾੜਨ ਵਾਸਤੇ ਹੈ। ਸੰਤ ਉਜਾਗਰ ਸਿੰਘ ਨੇ ਆਖਿਆ ਕੁੰਡਾ ਸਿਆਂ ਇਹ ਹਥਿਆਰ ਚੁੱਕ ਕੇ ਬਦੀਆਂ ਕਰਦਾ ਫਿਰਦਾ, ਕੋਈ ਚੱਜ ਦਾ ਕੰਮ ਕਰ। ਉਹਨੇ ਆਖਿਆ, ਕਿਹੜਾ ਕੰਮ ਕਰਾਂ? ਸੰਤ ਉਜਾਗਰ ਸਿੰਘ ਹੁਣ ਜੋ ਕੁਝ ਲੱਗਾ ਕਹਿਣ, ਸੰਤ ਉਜਾਗਰ ਸਿੰਘ ਨੇ ਆਖਿਆ, ਕੁੰਡਾ ਸਿਆਂ ਬੀਟੀ ਨੂੰ ਜਾਣਦਾ? ਬੀਟੀ ਨੂੰ? ਕੁੰਡਾ ਸਿੰਘ ਬੱਬਰ ਨੇ ਆਖਿਆ, ਬਾਬਾ ਨਾ ਸੁਣਿਆ ਸੁਣਿਆ ਲੱਗਦਾ, ਪਰ ਅਜੇ ਤੱਕ ਉਹ ਬੰਦਾ ਵੇਖਿਆ ਨਹੀਂ। ਇੱਕ ਬੰਨੇ ਬੱਬਰਾਂ ਦੀ ਟੋਲੀ ਬੈਠੀ, ਉਹਨਾਂ ਦੇ ਸਾਹਮਣੇ ਖਲੋ ਕੇ ਗੁਰੂ ਘਰ ਦਾ ਵਜ਼ੀਰ ਸੰਤ ਉਜਾਗਰ ਸਿੰਘ ਜੋ ਕੁਝ ਕਹਿੰਦਾ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ ਐਉਂ ਵੇਖ।
ਸੰਤ ਉਜਾਗਰ ਸਿੰਘ ਨੇ ਸੰਤ ਉਜਾਗਰ ਸਿੰਘ ਨੇ ਬੱਬਰਾਂ ਨੂੰ ਕਿਹਾ ਵੰਗਾਰ, ਪਾਉਣੀ ਆ ਜਵਾਨੀ ਅਸਾਂ ਤੁਸਾਂ ਦੀ। ਭੱਠ ਪਾਉਣੀ ਆ ਜਵਾਨੀ ਅਸਾਂ ਤੁਸਾਂ ਦੀ, ਚੱਕੀ ਫਿਰੋ ਹੱਥੀ ਹਥਿਆਰ, ਫਿਰਦੇ ਓ ਬੱਬਰ ਅਕਾਲੀਏ। ਬਣੇ ਫਿਰਦੇ ਓ ਬੱਬਰ ਅਕਾਲੀਏ, ਪਿੰਡਾਂ ਦੀ ਵੀ ਲਓ ਤੁਸੀਂ ਸਾਰ, ਹੋਇਆ ਜਿਹੜਾ ਵਿੱਚ ਗੁਰੂ ਬਾਗ ਦੇ।
ਸਾਕਾ ਹੋਇਆ ਜਿਹੜਾ ਵਿੱਚ ਗੁਰੂ ਬਾਗ ਦੇ ਕੀਤਾ ਅੰਗਰੇਜ਼ ਸਰਕਾਰ,
ਧੱਕਾ ਡਾਂਗਾਂ ਮਾਰ ਮਾਰ
ਲੱਤਾਂ ਬਾਹਾਂ ਤੋੜੀਆਂ। ਡਾਂਗਾਂ ਮਾਰ ਮਾਰ ਲੱਤਾਂ ਬਾਹਾਂ ਤੋੜੀਆਂ, ਮਿੱਥ ਦੇ ਸਿੱਖਾਂ ਨੂੰ ਬੇਸ਼ੁਮਾਰ, ਘੁੰਮਣਾ ਪੀਟੀ ਫਿਰੇ ਘੁੰਮਦਾ।
ਘੋੜਾ ਲਾਲੂ
ਲਾਲੂ ਘੁੰਮਣਾ ਓ ਪੀਟੀ ਫਿਰੇ ਘੁੰਮਦਾ, ਮਾਰ ਕੇ ਲੋ ਕਰ ਜਾਇ ਉਤਾਰ।
ਉਹਨੂੰ
ਲਾਲੂ ਘੁੰਮਣਾ ਓ ਪੀਟੀ ਫਿਰੇ ਘੁੰਮਦਾ।